ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ SGPC ਵੱਲੋਂ ਟੀਚਰਸ ਦੀ ਭਰਤੀ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ ਜੀ। ਸਾਰੀ ਇਨਫੋਰਮੇਸ਼ਨ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੇਵਾਂਗੇ ਜੀ, ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਜੋ ਵੀ ਚੈਨਲ ਦੇ ਉੱਪਰ ਫਸਟ ਟਾਈਮ ਵਿਜ਼ਿਟ ਕਰ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਕਿਸੇ ਵੀ ਤਰ੍ਹਾਂ ਦਾ ਦੋਸਤੋ ਤੁਹਾਡਾ ਕੋਈ ਵੀ ਸਵਾਲ ਹੋਵੇ, ਤੁਸੀਂ ਵੀਡੀਓ ਉੱਪਰ ਕਮੈਂਟ ਕਰ ਸਕਦੇ ਹੋ ਜੀ, ਰਿਪਲਾਈ ਜ਼ਰੂਰ ਕੀਤਾ ਜਾਵੇਗਾ। ਹਾਂਜੀ ਦੋਸਤੋ, ਵਧਦੇ ਹਾਂ ਜੀ ਅੱਜ ਦੀ ਇਸ ਵੀਡੀਓ ਦੇ ਵੱਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ SGPC ਵੱਲੋਂ SGPC ਦੇ ਅਧੀਨ ਚੱਲ ਰਹੇ ਸਕੂਲਾਂ ਦੇ ਵਿੱਚ ਟੀਚਰਸ ਦੀਆਂ ਵੈਕੈਂਸੀਆਂ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ ਜੀ। ਨੋਟੀਫਿਕੇਸ਼ਨ ਜਾਰੀ ਜਿਹੜੇ ਪੰਜਾਬੀ ਟ੍ਰਿਬਿਊਨ ਦੇ ਵਿੱਚ ਪਬਲਿਸ਼ ਕੀਤਾ ਗਿਆ ਸੀਗਾ 4 ਜਨਵਰੀ 2025 ਨੂੰ। ਨੋਟੀਫਿਕੇਸ਼ਨ ਇਸ ਪ੍ਰਕਾਰ ਹੈ ਜੀ ਅਤੇ ਡਿਟੇਲਸ ਵੀ ਆਪਾਂ ਇਸੇ ਵੀਡੀਓ ਵਿੱਚ ਅੱਗੇ ਚੱਲ ਕੇ ਸਾਂਝੀਆਂ ਕਰਾਂਗੇ। ਵੀਡੀਓ ਸਕਿਪ ਨਾ ਕਰਿਓ, ਪੂਰਾ ਜ਼ਰੂਰ ਦੇਖਣਾ ਜੀ। Directorate of Education, Shiromani Gurdwara Prabandhak Committee, Bahadurgarh ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜਿਸ ਦੇ ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਦੇ ਵੱਖ-ਵੱਖ ਸਕੂਲਾਂ ਵਿੱਚ ਟੀਚਿੰਗ ਦੀਆਂ ਵੈਕੈਂਸੀਆਂ ਦੀ ਔਨਲਾਈਨ ਐਪਲੀਕੇਸ਼ਨ ਦੀ ਮੰਗ ਕੀਤੀ ਜਾਂਦੀ ਹੈ ਜੀ। ਇਹਨਾਂ ਜ਼ਿਆਦਾ ਵਧੇਰੇ ਜਾਣਕਾਰੀ ਲਈ ਤੁਸੀਂ www.desgpc.org ਉੱਪਰ ਵੀ ਲੌਗਇਨ ਕਰਕੇ ਵਧੇਰੇ ਜਾਣਕਾਰੀ ਲਈ ਤੁਸੀਂ ਚੈੱਕ ਕਰ ਸਕਦੇ ਹੋ ਜੀ। ਜਿਹੜੀ ਹੁਣ ਦੋਸਤੋ ਡਿਟੇਲਸ ਨੇ, ਇਸ ਪ੍ਰਕਾਰ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚੱਲ ਰਹੇ ਸਕੂਲਾਂ ਵਿੱਚ ਟੀਚਿੰਗ ਅਸਾਮੀਆਂ ਦੀ ਭਰਤੀ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚੱਲ ਰਹੇ ਸਕੂਲਾਂ ਵਿੱਚ ਟੀਚਰਸ ਦੀਆਂ ਵੈਕੈਂਸੀਆਂ ਲਈ ਭਰਤੀ ਦੀਆਂ ਹਦਾਇਤਾਂ ਇਸ ਪ੍ਰਕਾਰ ਨੇ ਜੀ। ਔਨਲਾਈਨ ਰਜਿਸਟ੍ਰੇਸ਼ਨ ਫੀਸ ਯਾਨੀ ਕਿ ਔਨਲਾਈਨ ਜਿਹੜੀ ਐਪਲੀਕੇਸ਼ਨ ਫੀਸ ਰਹੇਗੀ ਜੀ, ਉਹ 500 ਰੁਪਏ ਰਹੇਗੀ ਸਾਰੇ ਹੀ ਕੈਂਡੀਡੇਟਸ ਦੇ ਲਈ। ਔਨਲਾਈਨ ਰਜਿਸਟ੍ਰੇਸ਼ਨ ਜਾਣੀ ਕਿ ਔਨਲਾਈਨ ਅਰਜ਼ੀਆਂ ਜਿਹੜੀ ਭੇਜਣ ਦੀ ਮਿਤੀ, ਆਖਰੀ ਮਿਤੀ ਜੀ 19 ਜਨਵਰੀ 2025 ਰਾਤ 12 ਵਜੇ ਤੱਕ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਫੋਨ ਨੰਬਰਸ ਦਿੱਤੇ ਗਏ ਨੇ, ਇਹਨਾਂ ਦੇ ਉੱਪਰ ਵੀ ਲਿੰਕ ਕਰ ਸਕਦੇ ਹੋ ਜੀ। ਹਦਾਇਤਾਂ ਇਸ ਪ੍ਰਕਾਰ ਨੇ ਜੀ। ਉਮੀਦਵਾਰ ਡਾਇਰੈਕਟੋਰੇਟ ਆਫ ਐਜੂਕੇਸ਼ਨ the website www.desgpc.org ਉੱਪਰ ਲੌਗਇਨ ਕਰਕੇ ਹੀ ਆਪਣੇ ਔਨਲਾਈਨ ਐਪਲੀਕੇਸ਼ਨ 19 ਜਨਵਰੀ 2025 ਸ਼ਾਮ ਤੱਕ ਭੇਜ ਸਕਦੇ ਨੇ ਜੀ। ਅਰਜ਼ੀ ਡਾਕ ਰਾਹੀਂ ਭੇਜੀ ਗਈਆਂ ਜਾਂ ਫਿਰ ਦਸਤੀ ਭੇਜੀ ਗਈਆਂ ਐਪਲੀਕੇਸ਼ਨ ਪ੍ਰਵਾਨ ਨਹੀਂ ਕੀਤੀਆਂ ਜਾਣਗੀਆਂ। ਉਮੀਦਵਾਰ ਇੱਕ ਤੋਂ ਵੱਧ ਸਕੂਲਾਂ ਦੇ ਵਿੱਚ ਅਪਲਾਈ ਕਰ ਸਕਦੇ ਹਨ ਅਤੇ ਹਰੇਕ ਅਪਲਾਈ ਲਈ ਵੱਖਰਾ ਫਾਰਮ ਅਤੇ ਵੱਖਰੀ ਫੀਸ ਲੱਗੇਗੀ। ਲਿਖਤੀ ਟੈਸਟ ਅਤੇ ਇੰਟਰਵਿਊ ਸੰਬੰਧੀ ਸਮੇਂ ਸਾਰਣੀ 27 ਜਨਵਰੀ 2025 ਨੂੰ ਬੋਰਡ ਦੀ ਅਫੀਸ਼ੀਅਲ ਵੈਬਸਾਈਟ ਉੱਪਰ ਅਪਲੋਡ ਕੀਤਾ ਜਾਵੇਗਾ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ ਜੀ। ਇਹ ਅਸਾਮੀਆਂ ਸਕੂਲਾਂ ਵਿੱਚ ਐਡ ਹਾਕ ਪੱਧਰ 'ਤੇ ਵਿੱਦਿਅਕ ਸੈਸ਼ਨ 2025-26 ਦੇ ਅੰਤ ਤੱਕ ਲਈ ਭਰੀਆਂ ਜਾਣਗੀਆਂ। ਵਿਸ਼ਾ ਅਧਿਆਪਕ ਯਾਨੀ ਕਿ PGT ਲਈ ਉਮੀਦਵਾਰ ਦੀ ਪੋਸਟ ਗ੍ਰੈਜੂਏਸ਼ਨ, ਗ੍ਰੈਜੂਏਸ਼ਨ ਅਤੇ BEd ਕੀਤੀ ਹੋਵੇ ਅਤੇ ਉਕਤ ਸਾਰੀਆਂ ਡਿਗਰੀਆਂ 55% ਨੰਬਰਾਂ ਦੇ ਨਾਲ ਪਾਸ ਕੀਤੀਆਂ ਹੋਣੀਆਂ ਲਾਜ਼ਮੀ ਹੋਣਗੀਆਂ। ਵਿਸ਼ਾ ਅਧਿਆਪਕ ਲਈ ਪੋਸਟ ਗ੍ਰੈਜੂਏਸ਼ਨ ਸੰਬੰਧੀ ਵਿਸ਼ੇ ਵਿੱਚ ਹੀ ਕੀਤੀ ਹੋਣੀ ਚਾਹੀਦੀ ਹੈ। ਵਿਸ਼ਾ ਅਧਿਆਪਕ TGT ਲਈ ਉਮੀਦਵਾਰ ਦੀ ਪੋਸਟ ਗ੍ਰੈਜੂਏਸ਼ਨ, ਗ੍ਰੈਜੂਏਸ਼ਨ, BEd ਕੀਤੀ ਹੋਵੇ ਅਤੇ ਉਕਤ ਸਾਰੀਆਂ ਡਿਗਰੀਆਂ 50% ਨੰਬਰਾਂ ਨਾਲ ਪਾਸ ਕੀਤੀਆਂ ਹੋਣੀਆਂ ਚਾਹੀਦੀਆਂ ਹਨ। ਫਿਜ਼ੀਕਲ ਐਜੂਕੇਸ਼ਨ ਦੀ ਅਸਾਮੀ ਲਈ MPD degree, music ਦੀ ਅਸਾਮੀ ਲਈ MA music, arts and craft ਦੀ ਅਸਾਮੀ ਲਈ MA fine arts ਅਤੇ ਕੰਪਿਊਟਰ ਦੀ ਮਾਸਟਰ ਡਿਗਰੀ ਕੰਪਿਊਟਰ ਵਿਸ਼ੇ ਵਿੱਚ ਕੀਤੀ ਹੋਣੀ ਚਾਹੀਦੀ ਹੈ ਜੀ। ਅਤੇ ਉਕਤ ਸਾਰੀਆਂ ਵਿਸ਼ਿਆਂ ਲਈ BEd ਕੀਤੀ ਹੋਣੀ ਲਾਜ਼ਮੀ ਨਹੀਂ ਹੋਵੇਗੀ। ਜ਼ਰੂਰੀ ਨਹੀਂ ਹੈ ਕਿ BEd ਵਾਲੇ ਅਪਲਾਈ ਕਰ ਸਕਦੇ ਨੇ ਇਹਨਾਂ ਵੈਕੈਂਸੀਆਂ ਲਈ। ਤੁਸੀਂ BEd ਤੋਂ ਬਿਨਾਂ ਵੀ ਅਪਲਾਈ ਕਰ ਸਕਦੇ ਹੋ। ਤੁਹਾਡੀ ਜਨਰਲ ਅਧਿਆਪਕ ਦੀ ਅਸਾਮੀ ਜਿਹੜੇ ਉਮੀਦਵਾਰ ਨੇ, ਇਹਨਾਂ ਲਈ ਗ੍ਰੈਜੂਏਸ਼ਨ ਅਤੇ BEd ਕੀਤੀ ਹੋਵੇ ਅਤੇ ਉਕਤ ਸਾਰੀਆਂ ਡਿਗਰੀਆਂ ਨੇ ਜਿਹੜੀਆਂ 50% ਨੰਬਰਾਂ ਦੇ ਨਾਲ ਲਾਜ਼ਮੀ ਹਨ। CTET ਅਤੇ PTET ਉਮੀਦਵਾਰਾਂ ਨੂੰ ਤਰਜੀਹ ਦਿੱਤੀ ਜਾਵੇਗੀ। ਨਰਸਰੀ ਅਧਿਆਪਕ NTT post ਲਈ ਉਮੀਦਵਾਰ ਨੇ ਪਲੱਸ 2 ਬਾਰ ਯਾਨੀ ਕਿ ਸੀਨੀਅਰ ਸੈਕੰਡਰੀ ਅਤੇ NTT ਕੀਤੀ ਹੋਣੀ ਲਾਜ਼ਮੀ ਹੈ। ਗ੍ਰੈਜੂਏਸ਼ਨ ਵਾਲੇ ਨੂੰ ਤਰਜੀਹ ਦਿੱਤੀ ਜਾਵੇਗੀ। ਸਾਰੇ ਹੀ ਉਮੀਦਵਾਰਾਂ ਦੀ 10ਵੀਂ ਪੱਧਰ ਦੀ ਪੰਜਾਬੀ ਪਾਸ ਕੀਤੀ ਹੋਣੀ ਜ਼ਰੂਰੀ ਹੋਵੇਗੀ ਜੀ। ਉਮੀਦਵਾਰ ਦਾ ਤਜਰਬਾ ਕੇਵਲ ਕਿ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਕਿਸੇ ਵੀ ਸਕੂਲ ਵਿੱਚ ਹੀ, ਸਕੂਲ ਜਾਂ ਫਿਰ ਕਾਲਜ ਦਾ ਹੀ ਮੰਨਿਆ ਜਾਵੇਗਾ ਅਤੇ ਨਾਲ ਦੀ ਨਾਲ ਹੀ ਤਜਰਬਾ ਸਰਟੀਫਿਕੇਟ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰ ਤੋਂ ਤਸਦੀਕ ਕੀਤਾ ਹੋਣਾ ਚਾਹੀਦਾ ਹੈ ਜੀ। ਉਮੀਦਵਾਰ ਦੀ ਗਿਣਤੀ ਵਧਣ ਦੀ ਸੂਰਤ ਵਿੱਚ ਲਿਖਤੀ ਟੈਸਟ ਲਿਆ ਜਾ ਸਕਦਾ ਹੈ ਜੀ। ਇਹ ਟੈਸਟ ਮਲਟੀਪਲ ਚੋਇਸ ਕੁਐਸਚਨਸ ਦਾ ਹੋਵੇਗਾ। ਚੰਗੇ ਅਕਾਦਮਿਕ ਪਿਛੋਕੜ ਵਾਲੇ ਅਤੇ ਅੰਗਰੇਜ਼ੀ ਬੋਲਣ ਵਾਲੇ ਨਿਪੁੰਨ ਖਾਸ ਕਰਕੇ SGPC ਸੋ ਸੌਰੀ CBSE ਸਕੂਲਾਂ ਲਈ ਲਾਜ਼ਮੀ ਹੋਣਗੇ। ਉਮੀਦਵਾਰਾਂ ਨੂੰ ਸਮੇਂ 'ਤੇ ਇੰਟਰਵਿਊ ਦੇ ਸਮੇਂ ਆਪਣੇ ਜਿਹੜੇ ਲੋੜੀਂਦੇ ਦਸਤਾਵੇਜ਼ ਨੇ, ਜਿਹੜੇ ਵੀ ਤੁਸੀਂ ਸਬਮਿਟ ਔਨਲਾਈਨ ਐਪਲੀਕੇਸ਼ਨ ਦੇ ਟਾਈਮ 'ਤੇ ਨਾਲ ਅਟੈਚ ਕਰੋਗੇ, ਤੁਹਾਡੇ ਕੋਲ ਉਹ ਲਾਜ਼ਮੀ ਹੋਣਗੇ ਅਤੇ ਨਾਲ ਦੀ ਨਾਲ ਹੀ ਸਾਰੇ ਡਾਕੂਮੈਂਟਸ ਦੀਆਂ ਦੋ ਦੋ ਸੈੱਟ ਫੋਟੋ ਕਾਪੀਸ ਦੇ ਤੁਸੀਂ ਨਾਲ ਲੈ ਕੇ ਜਾਣੇ ਨੇ ਜੀ ਇੰਟਰਵਿਊ ਦੇ ਟਾਈਮ ਦੇ ਉੱਪਰ। ਸਿੱਖ ਉਮੀਦਵਾਰ ਪਤਿਤ ਨਹੀਂ ਹੋਣਾ ਚਾਹੀਦਾ, ਯਾਨੀ ਸਿੱਖ ਕੇਸਾਂ ਦੀ ਬੇਅਦਬੀ ਕਿਸੇ ਤਰ੍ਹਾਂ ਦੀ ਵੀ ਨਹੀਂ ਕੀਤੀ ਹੋਣੀ ਚਾਹੀਦੀ ਉਮੀਦਵਾਰ ਨੇ। ਉਮੀਦਵਾਰਾਂ ਦੀ ਗਿਣਤੀ ਵਧਾਈ ਜਾਂ ਘਟਾਈ ਜਾ ਸਕਦੀ ਹੈ ਜੀ।
ਇਹ ਡਿਟੇਲਸ ਨੇ ਦੋਸਤੋ। ਟੋਟਲ 62 ਵੈਕੈਂਸੀਆਂ ਨੇ ਜਿਨ੍ਹਾਂ ਲਈ ਭਰਤੀ ਹੋਣੀ ਹੈ ਜੀ। ਇਹਨਾਂ ਵੈਕੈਂਸੀਆਂ ਲਈ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ sdesgpc.org ਦੀ ਵੈਬਸਾਈਟ ਉੱਪਰ ਜਾ ਕਰਕੇ ਅਤੇ ਆਖਰੀ ਮਿਤੀ ਹੈ ਜੀ 19 ਜਨਵਰੀ 2025 ਰਾਤ 12 ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਦੋਸਤੋ, ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੋਈ ਵੀ ਸਵਾਲ ਹੋਵੇ, ਤੁਸੀਂ ਵੀਡੀਓ ਪਰ ਕਮੈਂਟ ਕਰ ਸਕਦੇ ਹੋ ਜੀ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। Thank you.